ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Hun Tak ਚੈਨਲ। ਥਾਣਾ ਸਿਟੀ ਰਾਮਪੁਰਾ ਫੂਲ ਵਿਖੇ ਜ਼ਿਲ੍ਹਾ ਬਠਿੰਡਾ 'ਚ ਚਿੱਟੇ ਦੇ ਅ, ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਪਿਛਲੇ ਦਿਨੀ ਪਿੰਡ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਸੀ। ਆਓ ਆਪਾਂ ਉਸ ਸੰਬੰਧੀ ਅ, ਗੱਲਬਾਤ ਸੁਣਦੇ ਹਾਂ। ਸਾਡੇ ਨਾਲ ਡੀਐਸਪੀ ਸਰਦਾਰ ਪ੍ਰਦੀਪ ਸਿੰਘ ਜੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਅਤੇ ਮਾਨਯੋਗ ਐਸਐਸਪੀ ਸ਼੍ਰੀਮਤੀ ਅਮਨੀਤ ਕੌਰ ਪੰਡਰ ਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਅਸੀਂ ਤਿੰਨ ਵਿਅਕਤੀ ਜਗਸੀਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਅ, ਵਾਸੀ ਰਾਮਪੁਰਾ, ਹਰਜਿੰਦਰ ਸਿੰਘ ਲਈ ਲਾਡੀ ਸਨ of Kulwant Singh ਵਾਸੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜਾਹ ਗ੍ਰਾਮ ਹੀਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ ਤੇ ਇਹਨਾਂ ਵਿਰੁੱਧ ਅਸੀਂ ਮੁਕੱਦਮਾ ਨੰਬਰ ਤਰਵੰਜਾ ਅੰਡਰ ਸੈਕਸ਼ਨ ਇੱਕੀ B N D P S act ਥਾਣਾ ਸਿਟੀ ਰਾਮਪੁਰਾ ਵਿਖੇ ਦਰਜ ਕੀਤਾ।
ਤਹਿਤ ਕਾਰਵਾਈ ਕਰਦੇ ਹੋਏ ਕੱਲ੍ਹ ਮਿਤੀ
ਤੇ ਇੱਥੇ ਦੱਸਣਾ ਚਾਹੁੰਦਾ ਵੀ ਜਿਹੜਾ ਹਰਜਿੰਦਰ ਸਿੰਘ ਲਾਡੀ ਹੈ, ਇਹਦੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਨਿਹੰਗ ਸਿੰਘ ਵੀ ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ, ਜਿਹਦੇ ਵਿੱਚ ਇਹ ਨਸ਼ਾ ਵੇਚਦਾ ਇਹ ਜਿਹੜਾ ਹਰਜਿੰਦਰ ਸਿੰਘ ਲਾਡੀ ਦਿਖਾਈ ਦੇ ਰਿਹਾ। ਜੋ ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਕੋਸ਼ਿਸ਼ ਕਰਕੇ ਇਹ ਕਿੱਥੋਂ ਲਿਆਉਂਦੇ, ਕਿੱਥੇ ਵੇਚਦੇ ਨੇ, ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਸਜ਼ਾ ਦਵਾਈ ਜਾਵੇਗੀ। ਇਸ ਤੋਂ ਇਲਾਵਾ ਅਸੀਂ ਕੱਲ੍ਹ ਪਿੰਡ ਢਪਾਲੀ ਵਿਖੇ ਕਾਸੂ ਆਪਰੇਸ਼ਨ ਦੌਰਾਨ ਅਸੀਂ ਪੰਜ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਲਾਹਣ ਅਤੇ ਨਜਾਇਜ਼ ਸ਼ਰਾਬ ਤਹਿਤ ਗ੍ਰਿਫਤਾਰ ਕਰਕੇ ਥਾਣਾ ਫੂਲ ਵਿਖੇ ਪੰਜ ਮੁਕੱਦਮੇ ਜਿਹੜੇ ਆ ਦਰਜ ਕੀਤੇ ਗਏ। ਬਾਕੀ ਇਹ ਜਿਹੜੇ ਨਸ਼ਾ ਵੇਚਦੇ ਕੁਛ ਆਸੇ-ਪਾਸੇ ਹੋਏ ਫਿਰਦੇ ਆ, ਪਰ ਉਹਨਾਂ ਨੂੰ ਅਸੀਂ ਛੱਡਾਂਗੇ ਨਹੀਂ। ਉਹਨਾਂ ਨੂੰ ਅਸੀਂ ਟੈਕਨੀਕਲ ਤਰੀਕੇ ਦੀ ਆਪਣਾ ਮਦਦ ਲੈ ਕੇ ਅਸੀਂ ਜ਼ਿਆਦਾ ਫੋਕਸ ਕੀਤਾ ਹੋਇਆ।
ਸਿਟੀ ਰਾਮਪੁਰਾ ਗਾਂਧੀ ਬਸਤੀ, ਉੱਥੇ ਟੈਕਨੀਕਲ ਸੈੱਲ ਦੀ ਤੇ ਅਸੀਂ ਉਹਨਾਂ ਨੂੰ ਗ੍ਰਿਫਤਾਰ।
ਇਸ ਤੋਂ ਇਲਾਵਾ ਭਾਈ ਰੂਪੇ ਉੱਥੇ ਹੀ ਫੋਕਸ ਕੀਤਾ ਹੋਇਆ ਤੇ ਉਸ ਕਾਫੀ ਸਾਡੇ ਪੋਜ਼ੀਟਿਵ ਰਿਜ਼ਲਟ ਮਿਲੇ, ਲੋਕਾਂ ਦੇ ਸਾਨੂੰ ਬਹੁਤ ਸਹਿਯੋਗ ਮਿਲਿਆ ਤੇ ਅਸੀਂ ਕਾਫੀ ਮੁਕੱਦਮੇ ਦਰਜ ਕੀਤੇ ਆ। ਹੈਵੀ ਰਿਕਵਰੀ, ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਵੀ ਹੋਈ ਆ ਤੇ ਅਸੀਂ ਕਾਫੀ ਮੁਕੱਦਮਿਆਂ ਦੇ ਦਰਜ ਕੀਤੇ ਆ। ਤੇ ਕਾਫੀ ਜਿਹੜੇ ਅਹ, ਉਹਨਾਂ ਦੇ ਵਿੱਚ ਇੱਕ ਸਾਡੇ ਜਸਵਿੰਦਰ ਸਿੰਘ ਛੀਨਾ ਵੱਜਦਾ ਸੀ, ਉਹ ਭਾਈ ਰੂਪੇ ਦਾ ਸੀ, ਉਸ ਨੂੰ ਅਸੀਂ ਗ੍ਰਿਫਤਾਰ ਪਿਛਲੇ ਦਿਨ ਹੀ ਕੀਤਾ।
ਸਰ, ਜਿਹੜੀ ਤੁਸੀਂ ਵੀਡੀਓ ਵਾਇਰਲ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਨਿਹੰਗ ਸਿੰਘ ਵੀ ਦਿਖਾਈ ਦੇ ਰਿਹਾ ਸੀ ਉਹਦੇ ਵਿੱਚ, ਉਹ ਕੌਣ ਸੀ ਨਿਹੰਗ ਸਿੰਘ?
ਨਿਹੰਗ ਸਿੰਘ ਰਵੀ ਸਿੰਘ ਉਹਨਾਂ ਦਾ ਨਾਮ।
ਉਹ ਵੀ ਨਾਮਜ਼ਦ ਕਰ ਲਿਆ ਮਾਮਲੇ ਦੇ ਵਿੱਚ?
ਨਹੀਂ ਨਹੀਂ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਉਹਨੂੰ ਉਜਾਗਰ ਕੀਤਾ ਜਿਹੜਾ ਬੰਦਾ ਵੇਚ ਰਿਹਾ ਸੀ।
ਜੱਗ ਠੀਕ ਹੈ।
ਨਸ਼ਿਆਂ ਵਿਰੁੱਧ ਅ, ਜਿਹੜੀ ਮੁਹਿੰਮ ਆ ਆਪਣੀ ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਆ, ਇਸ ਤਹਿਤ ਅਸੀਂ ਕਾ- ਕਾਰਵਾਈ ਕਰਦੇ ਹੋਏ ਕੱਲ੍ਹ ਮਿਤੀ ਚੌਵੀ ਚਾਰ ਪੱਚੀ ਨੂੰ ਤਿੰਨ ਬੰਦੇ ਅਰੈਸਟ ਕੀਤੇ ਆ। ਇੱਕ ਜਗਸੀਰ ਸਿੰਘ ਸਾਨੂੰ ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾ- ਵਾਸੀ ਰਾਮਪੁਰਾ ਅਤੇ ਹਰਜਿੰਦਰ ਸਿੰਘ ਲਾਡੀ ਸਾਨੂੰ ਕੁਲਵੰਤ ਸਿੰਘ ਵਾ- ਵਾਸੀ ਮਹਾਰਾਜ। ਇਹਨਾਂ ਪਾਸੋਂ ਅਸੀਂ ਪੰਜਾਹ ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਕੀਤੀ ਆ ਤੇ ਇੱਕ ਲੱਖ ਸਤਾਈ ਹਜ਼ਾਰ ਰੁਪਈਆ ਡਰੱਗ ਮਨੀ ਬਰਾਮਦ ਕਰਕੇ ਇਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ ਤਰਵੰਜਾ ਥਾਣਾ ਸਿਟੀ ਵਿਖੇ ਅੰਡਰ ਸੈਕਸ਼ਨ ਇੱਕੀ B N D P S act ਤਹਿਤ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਦੱਸਣਾ ਚਾਹੁੰਦਾ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਵਿਅਕਤੀ ਜਿਹੜਾ ਉਹ ਚਿੱਟਾ ਵੇਚ ਰਿਹਾ ਸੀ, ਉਹ ਹਰਜਿੰਦਰ ਸਿੰਘ ਲਾਡੀ ਸੀ, ਜਿਹੜਾ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰ ਲਿਆ। ਇਹਦੇ ਵਿੱਚ ਇੱਕ ਨਿਹੰਗ ਸਿੰਘ ਵੀ ਵੀਡੀਓ 'ਚ ਦਿਖਾਈ ਦੇ ਰਿਹਾ ਸੀ, ਉਸੇ ਵੀਡੀਓ ਬਾਰੇ ਤੁਹਾਨੂੰ ਦੱਸ ਰਹੇ ਹਾਂ। ਉਹਦੇ ਵਿੱਚ ਇਹ ਜਿਹੜਾ ਚਿੱਟਾ ਵੇਚਣ ਵਾਲੇ 'ਚ ਹਰਜਿੰਦਰ ਸਿੰਘ ਲਾਡੀ ਜਿਹੜਾ ਸ਼ਾਮਲ ਸੀ, ਇਸ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਇਹਨਾਂ ਦੇ ਫਾਰਵਰਡ ਤੇ ਜਿਹੜੇ ਬੈਕਵਰਡ ਲਿੰਕ ਆ, ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਵੀ ਇਹ ਕਿੱਥੋਂ ਲੈ ਕੇ ਆਉਂਦੇ, ਕਿੱਥੇ ਕਿੱਥੇ ਵੇਚਦੇ ਆ, ਨਸ਼ਾ ਵੇਚਦੇ ਆ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰਾਂਗੇ। ਇਸ ਤੋਂ ਇਲਾਵਾ ਅਸੀਂ ਸੁਬਾਹ ਕਾਸੋ ਆਪਰੇਸ਼ਨ ਪਿੰਡ ਢਪਾਲੀ ਕੀਤਾ ਸੀ। ਉੱਥੇ ਅਸੀਂ ਪੰਜ ਘਰਾਂ ਦੇ ਵਿੱਚੋਂ ਸ਼ਰਾਬ ਤੇ ਲਾਹਣ ਜਿਹੜੀ ਭਾਰੀ ਮਾਤਰਾ ਵਿੱਚ ਬਰਾਮਦ ਕਰਕੇ ਚਾਰ ਵਿਅਕਤੀ ਅਤੇ ਇੱਕ ਉਹਨਾਂ ਵਿੱਚੋਂ ਜਿਹੜਾ ਇੱਕ ਲੇਡੀ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਵੱਖ-ਵੱਖ ਮੁਕੱਦਮੇ ਉਹਨਾਂ ਦੇ ਤਹਿਤ ਥਾਣਾ ਫੂਲ ਵਿਖੇ ਵੀ ਦਰਜ ਕੀਤੇ ਗਏ।
ਸਰ, ਜਿਹੜੇ ਹਿਸਾਬ ਨਾਲ ਮਾੜੇ ਅਨਸਰਾਂ ਵੱਲੋਂ ਨਸ਼ੇ ਦਾ ਧੰਦਾ ਕੀਤਾ ਜਾ ਰਿਹਾ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹਨਾਂ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿਹੜਾ ਵੀ ਨਸ਼ਾ ਵੇਚਦਾ ਉਹ ਆਪਣਾ ਜਿਹੜਾ ਇਹ ਕੰਮ ਬੰਦ ਕਰ ਦੇਣ, ਨਹੀਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜਿੱਥੇ ਇਹਨਾਂ ਦਾ ਥਾਂ ਬਣਦਾ, ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ।
ਸਰ, ਇਹ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਰਾਮਪੁਰੇ ਫੂਲ ਦੇ ਵਿੱਚ, ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ, ਕੀ ਪ੍ਰਭਾਵ ਪਿਆ?
ਇਹਦਾ ਸਾਡਾ ਇੱਥੇ ਜਿਹੜੀ ਸਾਡੀ ਸਬ ਡਿਵੀਜ਼ਨ ਹੈ ਬਠਿੰਡਾ ਦੀ, ਫੂਲ ਸਬ ਡਿਵੀਜ਼ਨ ਆ, ਇਹਦੇ ਵਿੱਚ ਭਾਈ ਰੂਪਾ ਤੇ ਇੱਥੇ ਜਿਹੜਾ ਆਪਣੇ ਗਾਂਧੀ ਬਸਤੀ ਆ ਰਾਮਪੁਰਾ, ਇੱਥੇ ਕਾਫੀ ਪਹਿਲਾਂ ਨਸ਼ੇ ਦੀਆਂ ਸ਼ਿਕਾਇਤਾਂ ਵਿਕਦੀਆਂ ਆਉਂਦੀਆਂ ਸੀ। ਇੱਥੇ ਸਖਤ ਕਾਰਵਾਈ ਕੀਤੀ ਹੈ ਤੇ ਹੁਣ ਵੀ ਕਾਫੀ ਚੰਗਾ ਰਿਸਪੌਂਸ ਮਿਲ ਰਿਹਾ ਇਹਨਾਂ ਨੂੰ। ਹੁਣ ਵੀ ਜਿਸ ਤਰ੍ਹਾਂ ਕਿ ਸ਼ਰੇਆਮ ਨਸ਼ਾ ਕਿਸੇ ਨੂੰ ਮਿਲਦਾ ਸੀ, ਬਿਲਕੁਲ ਨਹੀਂ ਮਿਲ ਰਿਹਾ।